ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੇ ਮੈਂ ਆ ਜੀ ਆਪਣੇ ਪੱਕੇ ਸੀਡ ਫਾਰਮ 'ਚ ਅੱਜ। ਤੇ ਮੇਰਾ ਵੀਡੀਓ ਬਣਾਉਣ ਦਾ ਸਭ ਤੋਂ ਵੱਡਾ ਮਕਸਦ ਹੈ, ਦੇਖੋ ਇੱਕ ਗਰਾਊਂਡ ਨਾ ਹੋਣ ਕਰਕੇ ਜਿਹੜੇ ਨੌਜਵਾਨ ਪਨੀਰੀ ਹੈ ਸਾਡੀ, ਉਹ ਨਸ਼ਿਆਂ ਦੇ ਵਿੱਚ ਧਸਦੀ ਜਾ ਰਹੀ ਹੈ ਤੇ ਉਹਦੇ ਕਰਕੇ ਦੇਖ ਲਓ ਕਿੰਨਾ ਬੁਰਾ ਹਾਲ ਹੋਇਆ ਪਿਆ। ਆਏ ਦਿਨ ਕੋਈ ਨਾ ਕੋਈ ਟੀਕਾ ਲਾ ਕੇ, ਪ੍ਰੈਗਾ ਕੈਪਸੂਲ ਜੇ ਚਿੱਟਾ ਲਾ ਕੇ ਮੌਤਾਂ ਆਮ ਹੋ ਰਹੀਆਂ ਸਾਡੇ ਨੌਜਵਾਨ ਵੀਰਾਂ ਦੀਆਂ। ਤੇ ਦੇਖੋ ਦੋਸਤੋ, ਆ ਅਸੀਂ ਇੱਕ ਜ਼ਮੀਨ ਜਿਹੜੀ ਆ ਸਾਡੇ ਪਿੰਡ ਦੇ ਵਿੱਚ ਹੈ, ਬਹੁਤ ਵੱਡਾ ਹਾਤਾ ਤੋਂ ਆ ਬਾਈ ਤੁਹਾਨੂੰ ਦਿਖਾ ਦੂਗਾ ਘੁਮਾ ਕੇ ਕੈਮਰਾ, ਵੀ ਬਹੁਤ ਵੱਡੀ ਜ਼ਮੀਨ ਆ, ਵੀ ਇੱਥੇ ਤੁਸੀਂ ਚੰਗਾ ਇੱਕ ਗਰਾਊਂਡ ਤਿਆਰ ਕਰ ਸਕਦੇ। ਦੇਖੋ, ਪਿਛਲੇ ਕਾਫੀ ਸਮੇਂ ਤੋਂ ਨਾ ਇੱਥੇ ਮੰਗ ਰਹੀ ਹੈ ਇੱਕ ਚੰਗੇ ਗਰਾਊਂਡ ਦੀ, ਵੀ ਚੰਗਾ ਗਰਾਊਂਡ ਹੋਊਗਾ ਤਾਂ ਜਿਹੜੇ ਜਵਾਕ ਹੈ, ਆਉਣ ਵਾਲੀ ਜਿਹੜੀ ਪਨੀਰੀ, ਜਿਹੜੇ ਜਿਹੜੇ ਲੱਗ ਗਏ ਨਸ਼ੇ 'ਚ ਲੱਗ ਗਏ, ਪਰ ਦੇਖੋ ਜਿਹੜੀ ਆਉਣ ਵਾਲੀ ਪਨੀਰੀ ਆ ਨਾ, ਉਹਨਾਂ ਨੂੰ ਇੱਕ ਨਵਾਂ ਰਾਹ ਦਿੱਤਾ ਜਾਵੇ ਖੇਡਾਂ ਦਾ, ਤਾਂ ਕਿ ਦੇਖੋ ਦੋਸਤੋ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ। ਤੇ ਦੇਖੋ ਇਸ ਮੰਗ ਨੂੰ ਲੈ ਕੇ ਨਾ ਅਸੀਂ ਕਾਫੀ ਟਾਈਮ ਸਾਡੇ ਹਲਕਾ ਇੰਚਾਰਜ ਦੇ ਕੋਲ ਵੀ ਗਏ ਆ, ਪਰ ਦੇਖੋ ਕੋਈ ਵੀ ਉਹਦੇ ਤੇ ਮਤਲਬ ਕੋਈ ਅਮਲ ਨਹੀਂ ਹੋ ਰਿਹਾ ਉਸ ਚੀਜ਼ ਤੇ। ਅਸੀਂ ਕਿੰਨਾ ਵਾਰੀ ਉਹਨਾਂ ਨੂੰ ਕਹਿ ਚੁੱਕੇ ਆ ਵੀ ਇੱਥੇ ਦੇਖੋ ਆ ਮਤਲਬ ਗਰਾਊਂਡ ਤਿਆਰ ਕੀਤਾ ਜਾਵੇ। ਇੱਧਰ ਸਾਡੇ ਇੱਕ ਛੱਪੜ ਆ ਸਾਡੇ ਪਿੰਡ ਦਾ ਪਾਣੀ ਵਾਲਾ, ਬਸ ਸਿਰਫ ਉਸ ਦਾ ਇੱਕ ਨਿਕਾਸ ਹੋ ਜੇ ਤਾਂ ਕਿ ਟਰੀਟ ਪਲਾਂਟ ਵਗੈਰਾ ਲੱਗ ਜਾਣ, ਜਿਹਦੇ ਕਰਕੇ ਦੇਖੋ ਜਿਹੜਾ ਛੱਪੜਾਂ ਦਾ ਪਾਣੀ ਹੈ ਨਾ, ਇਹ ਫਸਲਾਂ ਨੂੰ ਲੱਗ ਸਕੇ ਸਾਫ਼ ਹੋ ਕੇ। ਤੇ ਉਸ ਤੋਂ ਬਾਅਦ ਦੇਖੋ ਦੋਸਤੋ, ਇੱਥੇ ਬਿਲਕੁਲ ਮੈਂ ਕਹਿੰਦਾ ਵਧੀਆ ਹੋ ਜਾਊਗਾ ਕੰਮ ਸਾਰਾ ਤੇ ਗਰਾਊਂਡ ਤਿਆਰ ਹੋ ਸਕਦਾ ਇੱਥੇ ਬਹੁਤ ਵਧੀਆ, ਜਿਹਦੇ 'ਚ ਦੇਖੋ ਸਾਡੇ ਨੌਜਵਾਨ ਜਿਹੜੇ ਆ ਵੀ ਖੇਡਾਂ ਵਾਲੇ ਪਾਸੇ ਆਉਣਗੇ ਨਸ਼ੇ ਨੂੰ ਛੱਡ ਕੇ। ਤੇ ਦੂਜੀ ਗੱਲ ਆ ਵੀ ਜਿਹੜੇ ਦੇਖੋ ਆਰਮੀ ਜਾਂ ਪੁਲਿਸ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਜਾਣਾ ਚਾਹੁੰਦੇ ਆ ਨਾ, ਪਿੰਡ ਦੇ ਕੁੜੀਆਂ ਮੁੰਡੇ, ਸਾਡੀਆਂ ਭੈਣਾਂ ਤੇ ਸਾਡੇ ਭਰਾ, ਉਹ ਦੇਖੋ ਦੋਸਤੋ ਰਨਿੰਗ ਕਰਨ ਵਾਸਤੇ ਉਹਨਾਂ ਨੂੰ ਪਿੰਡ ਵਿੱਚ ਬਿਲਕੁਲ ਥਾਂ ਹੈ ਨਹੀਂ, ਤੇ ਉਹ ਦੇਖੋ ਰਨਿੰਗ ਕਰਨ ਵਾਸਤੇ ਇੱਥੋਂ ਪੰਜ ਤੋਂ ਛੇ ਕਿਲੋਮੀਟਰ ਦੂਰ ਸ਼ਹਿਰ ਦੇ ਅੰਦਰ ਜਾਂਦੇ ਆ। ਤੇ ਦੇਖੋ ਦੋਸਤੋ, ਜੇ ਇੱਥੇ ਗਰਾਊਂਡ ਬਣ ਜੂਗਾ ਤੇ ਉਹ ਆਪਦੀ ਜਿਹੜੀ ਵੀ ਰਨਿੰਗ ਪ੍ਰੈਕਟਿਸ ਆ ਉਹ ਇੱਥੇ ਕਰ ਸਕਦੇ ਆ ਵਿਚਾਰੇ, ਤੇ ਉਹਨਾਂ ਨੂੰ ਦੂਰ ਜਾਣ ਦੀ ਲੋੜ ਨਹੀਂ ਪੈਣੀ। ਵੀ ਮੈਂ ਕਹਿੰਦਾ ਬਹੁਤ ਵੱਡੀ ਥਾਂ ਇੱਥੇ cricket ਦਾ ਗਰਾਊਂਡ ਹੋ ਗਿਆ, ਵਾਲੀਬਾਲ ਦਾ, ਫੁੱਟਬਾਲ ਦਾ, ਜਿਹੜਾ ਮਰਜ਼ੀ ਤੁਸੀਂ ਗਰਾਊਂਡ ਤਿਆਰ ਕਰ ਸਕਦੇ ਹੋ, ਬਹੁਤ ਵਧੀਆ ਗਰਾਊਂਡ ਤਿਆਰ ਹੋ ਸਕਦਾ। ਪਤਾ ਹੀ ਵੀ ਜਦੋਂ ਕਿਸੇ ਕਿਸਾਨ ਦੀ ਫਸਲ ਨੂੰ ਅੱਗ ਲੱਗਦੀ ਹੈ ਨਾ, ਤੇ ਆਪਾਂ ਦੇਖੋ ਥੋੜੀ ਦੂਰੋਂ ਜਾ ਕੇ ਨਾ ਤਵੀਆਂ ਮਾਰਦੇ ਹਾਂ ਖੇਤ ਵਿੱਚ, ਤਾਂ ਕਿ ਅੱਗ ਅੱਗੇ ਨਾ ਵੱਧ ਸਕੇ। ਤੇ ਦੇਖੋ ਇਹ ਗਰਾਊਂਡ ਬਣ ਜੂਗਾ ਨਾ ਤੇ ਉਹ ਉਸੇ ਚੀਜ਼ ਦਾ ਕੰਮ ਕਰੂਗਾ। ਦੇਖੋ ਜੇ ਗਰਾਊਂਡ ਬਣ ਜੂਗਾ ਤੇ ਇੱਕ ਨਾ ਜਿਹੜਾ ਮਤਲਬ ਚੈਨ ਚੈਨ ਸਰਕਲ ਚੱਲਿਆ ਹੋਇਆ ਨਸ਼ੇ ਦਾ ਬਿਲਕੁਲ ਟੁੱਟ ਜੂਗਾ। ਜਦੋਂ ਬੱਚੇ ਖੇਡਾਂ ਵਾਲੇ ਪਾਸੇ ਧਿਆਨ ਕਰਨਗੇ, ਜਦੋਂ ਨਸ਼ੇ ਵਾਲੇ ਪਾਸੇ ਕੋਈ ਜਾਊਗਾ ਹੀ ਨਾ, ਤੇ ਜਿਹੜੇ ਆਪਣੇ ਪਿੰਡਾਂ 'ਚ ਜਾਂ ਕਿਤੇ ਵੀ ਨਸ਼ਾ ਵਿਕਦਾ ਉਹ ਵੇਚਦੇ ਆ, ਉਹਨਾਂ ਤੋਂ ਜਦੋਂ ਨਸ਼ਾ ਵਿਕੂਗਾ ਹੀ ਨਾ, ਤਾਂ ਮੈਂ ਕਹਿੰਦਾ ਬਿਲਕੁਲ ਪਿੰਡ 'ਚੋਂ ਨਸ਼ਾ ਵੀ ਖਤਮ ਹੋ ਜਾਊਗਾ। ਤੇ ਉਸ ਤੋਂ ਪਹਿਲਾਂ ਸਾਨੂੰ ਦੇਖੋ ਗਰਾਊਂਡ ਪਿੰਡਾਂ 'ਚ ਜ਼ਰੂਰ ਤਿਆਰ ਕਰਨੇ ਪੈਣਗੇ। ਜੇ ਗਰਾਊਂਡ ਤਿਆਰ ਨਾ ਹੋਣਗੇ, ਬੱਚਿਆਂ ਨੂੰ ਕੋਈ ਦੂਜਾ ਰਾਹ ਹੀ ਨਾ ਮਿਲੂਗਾ, ਤੇ ਬੱਚੇ ਕੀ ਕਰਨਗੇ ਤੁਹਾਨੂੰ ਆਪ ਹੀ ਪਤਾ, ਫਿਰ ਉਹ ਉਸੇ ਰਾਹ ਤੇ ਜਾਣਗੇ ਵੀ ਜਿਹੜੇ ਰਾਹ ਤੇ ਸਾਡੇ ਪਿੰਡ ਦੇ ਪਹਿਲਾਂ ਨੌਜਵਾਨ ਜਾ ਰਹੇ ਆ। ਤੇ ਆਏ ਦਿਨ ਕੋਈ ਨਾ ਕੋਈ ਮੌਤ, ਕਿਸੇ ਦਾ ਧੀ ਪੁੱਤ ਜਵਾਨ ਜਾਂਦਾ ਹੀ ਰਹੂਗਾ। ਤੇ ਮੇਰੀ ਹੱਥ ਜੋੜ ਕੇ ਅਪੀਲ ਹੈ ਵੀ ਸਾਡੇ ਹਲਕਾ ਇੰਚਾਰਜ ਨੂੰ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਨੂੰ ਵੀ ਸਾਡੇ ਪਿੰਡ ਦੇ ਹਰੇਕ ਪਿੰਡ, ਸਾਡੇ ਪਿੰਡ ਨਹੀਂ ਮੈਂ ਕਹਿੰਦਾ ਹਰੇਕ ਪਿੰਡ 'ਚ ਇੱਕ ਗਰਾਊਂਡ ਦੀ ਤੇ ਚੰਗੇ ਸਕੂਲ ਦੀ ਲੋੜ ਹੈ। ਆਹ ਦੇਖੋ ਸਾਡਾ ਸਕੂਲ ਇੰਨਾ ਟਾਈਮ ਹੋ ਗਿਆ ਬਣੇ ਨੂੰ ਤੇ ਸਾਡਾ ਸਕੂਲ ਸਿਰਫ ਪੰਜਵੀਂ ਤੱਕ, ਤੇ ਸਾਡੇ ਇੱਕ ਤੁਸੀਂ ਮੰਨੋਗੇ ਸਾਡਾ ਸੀਡ ਫਾਰਮ ਪੱਕਾ ਪਿੰਡ ਹੈ, ਤੇ ਇਸ ਦੀਆਂ ਸਾਨੂੰ ਐਡਾ ਵੱਡਾ ਪਿੰਡ ਹੈ ਵੀ ਇਸ ਦੀਆਂ ਸਾਨੂੰ ਪੰਜ ਪੰਚਾਇਤਾਂ ਬਣਾਉਣੀਆਂ ਪੈ ਗਈਆਂ, ਤੇ ਸਾਡਾ ਸਕੂਲ ਦੇਖ ਲਓ ਪੰਜਵੀਂ ਤੱਕ ਹੀ ਆ।
ਵੀ ਇਹ ਸਕੂਲ ਕਮ ਸੇ ਕਮ ਬਾਰ੍ਹਵੀਂ ਤੱਕ ਹੋਣਾ ਚਾਹੀਦਾ ਹੈ। ਹੁਣ ਸਾਡੇ ਪਿੰਡ ਦੀਆਂ ਕੁੜੀਆਂ ਨੂੰ ਦੇਖੋ ਵਿਚਾਰੀਆਂ ਨੂੰ ਪਿੰਡ ਤੋਂ ਪੰਜ ਤੋਂ ਛੇ ਕਿਲੋਮੀਟਰ ਦੂਰ ਸ਼ਹਿਰ ਪੜ੍ਹਨ ਲਈ ਜਾਣਾ ਪੈਂਦਾ ਤੇ ਮਾਂ ਪਿਓ ਨੂੰ ਹਮੇਸ਼ਾ ਲੱਗਿਆ ਰਹਿੰਦਾ, ਕਿਉਂਕਿ ਦੇਖੋ ਅੱਜ ਕੱਲ੍ਹ ਸਮਾਂ ਬਹੁਤ ਮਾੜਾ ਹੈ। ਤੇ ਦੇਖੋ ਸਾਡਾ ਪਿੰਡ ਦਾ ਸਕੂਲ ਆ, ਮੈਂ ਬਾਈ ਨੂੰ ਕਹੂੰਗਾ ਪਿੰਡ ਦਾ ਸਕੂਲ ਵੀ ਹੈ, ਬਿਲਕੁਲ ਗਰਾਊਂਡ ਦੇ ਨਾਲ ਹੀ ਲੱਗ- ਲੱਗੂਗਾ ਜੇ ਗਰਾਊਂਡ ਕੱਲ੍ਹ ਨੂੰ ਬਣਦਾ ਤਾਂ। ਦੇਖੋ ਵੀ ਤੁਸੀਂ ਆਹ ਸਕੂਲ ਨੂੰ ਬਾਰ੍ਹਵੀਂ ਤੱਕ ਕਰ ਦਿਓ ਤਾਂ ਕਿ ਜੋ ਕੁੜੀਆਂ ਸਾਡੀਆਂ ਭੈਣਾਂ ਵਿਚਾਰੀਆਂ ਉਹ ਪਿੰਡ ਤੋਂ ਦੂਰ ਨਾ ਜਾਣ, ਮਾਂ ਪਿਓ ਨੂੰ ਵੀ ਮਤਲਬ ਕੋਈ ਇੱਦਾਂ ਦਾ ਡਰ ਨਾ ਰਹੇ, ਤਾਂ ਇੱਥੇ ਹੀ ਆਪਦੀ ਮਤਲਬ ਸਟੱਡੀ ਬਾਰਾਂ ਤੱਕ ਕਰ ਲੈਣ। ਤੇ ਸੋ ਮੇਰਾ ਹ- ਹੱਥ ਜੋੜ ਕੇ ਅਪੀਲ ਹੈ ਸਾਡੇ ਸੀਐਮ ਸਾਹਿਬ ਨੂੰ ਵੀ ਸਾਡੀ ਇਹ ਬੇਨਤੀ ਜ਼ਰੂਰ ਸੁਣੀ ਜਾਵੇ। ਤੇ ਸਾਡੇ ਪਿੰਡ ਨੂੰ ਦੇਖੋ ਆਏ ਦਿਨ ਕੋਈ ਨਾ ਕੋਈ ਜਿਹੜਾ ਵੀ ਲੀਡਰ ਸਾਡੇ ਪਿੰਡ ਆਉਂਦਾ, ਉਹ ਇਹ- ਇੱਕ ਹੀ ਗੱਲ ਕਹਿੰਦਾ ਵੀ ਤੁਹਾਡੇ ਪਿੰਡ 'ਚ ਨਸ਼ਾ ਬਹੁਤ ਹੈ। ਪਰ ਨਸ਼ਾ ਇਸੇ ਕਰਕੇ ਹੈ ਨਾ ਵੀ ਜੋ ਲੋਕਾਂ ਨੂੰ ਤੁਸੀਂ ਦੂਸਰਾ ਰਾਹ ਹੀ ਨਾ ਦੋਗੇ ਤਾਂ ਨਸ਼ੇ ਵਾਲੇ ਪਾਸੇ ਦੁਨੀਆ ਜਾਊਗੀ। ਤੇ ਮੈਂ ਕਿਹਾ ਬਸ ਹੱਥ ਜੋੜ ਕੇ ਅਪੀਲ ਆ ਵੀ ਇੱਥੇ ਗਰਾਊਂਡ ਬਣਾ ਦਿਓ, ਸਕੂਲ ਬਾਰ੍ਹਵੀਂ ਤੱਕ ਹੋ ਜੇ। ਹੁਣ ਸਾਡੇ ਵਾਟਰ ਵਰਕਸ ਬਣ ਰਿਹਾ, ਸਾਨੂੰ ਬੜੀ ਖੁਸ਼ੀ ਹੈ ਵੀ ਜਿਹੜੀ ਚੀਜ਼ ਦੀ ਸਾਡੇ ਪਿੰਡ ਨੂੰ ਲੋੜ ਸੀ। ਆ ਬਾਈ ਨੂੰ ਮੈਂ ਕਹੂੰਗਾ ਵੀ ਵਾਟਰ ਵਰਕਸ ਇਧਰਲੇ ਪਾਸੇ ਹੁਣ ਤਿਆਰ ਹੋ ਰਿਹਾ ਸਾਡੇ ਪਿੰਡ ਦਾ, ਵੀ ਬਾਈ ਤੁਹਾਨੂੰ ਉਹ ਦਿਖਾਉਣਗੇ। ਆ ਦੇਖੋ ਵੀ ਸਾਨੂੰ ਇਸ ਚੀਜ਼ਾਂ ਦੀ ਲੋੜ ਸੀ ਤੇ ਸਾਡੇ ਪਿੰਡ 'ਚ ਹੁਣ ਦੇਖੋ ਥੋੜ੍ਹੀ ਥੋੜ੍ਹੀ ਮਤਲਬ ਪ੍ਰੋਗਰੈਸ ਹੋਣ ਲੱਗ ਪਈ ਆ। ਆ ਦੇਖੋ ਵਾਟਰ ਵਰਕਸ ਦੀ ਲੋੜ ਸੀ, ਵਾਟਰ ਵਰਕਸ ਬਣ ਰਿਹਾ। ਪਰ ਦੇਖੋ ਜਿਹੜੀ ਮੇਨ ਚੀਜ਼ ਹੈ ਨਾ, ਆਪਾਂ ਨੂੰ ਗਰਾਊਂਡ ਗਰਾਊਂਡ ਦੀ ਲੋੜ ਹੈ। ਆ ਸਕੂਲ ਬਾਰ੍ਹਵੀਂ ਤੱਕ ਹੋ ਜੇ, ਬਸ ਸਾਡੀਆਂ ਇੰਨੀਆਂ ਕੁ ਮੰਗਾਂ ਹੈ। ਤੇ ਆ ਛੱਪੜ ਦਾ ਸਾਡਾ ਨਿਕਾਸ ਹੋ ਜੇ, ਮਤਲਬ ਛੱਪੜ ਦਾ ਜਿਹੜਾ ਪਾਣੀ ਹੈ ਉਹ ਇੱਥੋਂ ਮਤਲਬ ਟਰੀਟ ਪਲਾਂਟ ਵਗੈਰਾ ਲੱਗ ਕੇ ਸਾਫ਼ ਹੋ ਕੇ ਲੋਕ ਸਾਡੇ ਜਿਹੜੇ ਕਿਸਾਨ ਵੀਰਾਂ ਦੀ ਫਸਲਾਂ ਨੂੰ ਲਾ ਸਕਣ। ਤੇ ਦੇਖੋ ਦੋਸਤੋ, ਮੈਂ ਕਹਿੰਦਾ ਸਭ ਕੁਝ ਵਧੀਆ ਹੋ ਜਾਊਗਾ ਜੇ ਸਾਡੇ ਪਿੰਡ ਵੱਲ ਗੌਰ ਕੀਤੀ ਜਾਵੇ ਤਾਂ। ਇਸ ਲਈ ਮੈਂ ਤੁਹਾਡਾ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਸਾਹਮਣੇ ਵੀ ਇਹ ਸਾਡੀ ਬੇਨਤੀ ਨੂੰ ਜ਼ਰੂਰ ਸੁਣਿਆ ਜਾਵੇ।